ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਹਾਕੀ ਟੀਮ ਦੇ ਮੈਂਬਰ ਖੁਸ਼ੀ ਦੇ ਨਾਲ ਭੰਗੜੇ ਪਾਉਂਦੇ ਨਜ਼ਰ ਆ ਰਹੇ ਨੇ। ਤਸਵੀਰਾਂ ਪੈਰਿਸ ਓਲੰਪਿਕ ਦੀਆਂ ਸਾਹਮਣੇ ਆਉਂਦੀਆਂ ਨੇ, ਜਿੱਥੇ ਕਿ ਦੇਸ਼ ਦੇ ਹਿੱਸੇ ਇੱਕ ਹੋਰ ਮੈਡਲ ਆ ਗਿਆ। ਭਾਰਤੀ ਹਾਕੀ ਟੀਮ ਨੇ ਸਪੇਨ ਨੂੰ ਦੋ ਇੱਕ ਦੇ ਫਰਕ ਦੇ ਨਾਲ ਹਰਾ ਕੇ ਦੇਸ਼ ਨੂੰ ਇਹ ਮੈਡਲ ਦਵਾ ਦਿੱਤਾ ਹੈ। ਪੈਰਿਸ ਦੇ ਵਿੱਚ ਹੋਈ ਇਸ ਜਿੱਤ ਤੋਂ ਬਾਅਦ ਕੋਨੇ-ਕੋਨੇ 'ਚ ਜਸ਼ਨ ਦਾ ਮਾਹੌਲ ਦੇਖਣ ਨੂੰ ਮਿਲਿਆ ਹੈ। ਦੱਸਦੀ ਕਿ ਜਿੱਥੇ ਸਿਆਸਤਦਾਨ ਜੇਤੂ ਖਿਡਾਰੀਆਂ ਨੂੰ ਵਧਾਈਆਂ ਦੇ ਰਹੇ ਨੇ, ਉੱਥੇ ਪੰਜਾਬੀ ਲੋਕ ਵੀ ਭੰਗੜੇ ਪਾ ਕੇ ਜਿੱਤ ਦਾ ਆਨੰਦ ਮਾਣ ਰਹੇ ਨੇ। ਪਰ ਇਹ ਤਸਵੀਰਾਂ ਜੋ ਸਾਹਮਣੇ ਆਈਆਂ ਨੇ, ਇਹ ਹਾਕੀ ਟੀਮ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਕਦਰ ਖੁਸ਼ੀ ਮਨਾਈ ਜਾ ਰਹੀ ਹੈ। ਹਰੇਕ ਦੇ ਘਰ ਖੁਸ਼ੀ ਦਾ ਮਾਹੌਲ ਹੈ, ਪਰ ਅਸਲ ਖੁਸ਼ੀ ਇਹਨਾਂ ਦੇ ਵਿੱਚ ਹੈ ਜਿਨ੍ਹਾਂ ਨੇ ਦੇਸ਼ ਨੂੰ ਮੈਡਲ ਦਿਵਾਇਆ। ਜੀ ਹਾਂ, ਜਿੱਤ ਦੀ ਖੁਸ਼ੀ ਇਹਨਾਂ ਦੇ ਚਿਹਰੇ ਤੇ ਸਾਫ਼ ਨਜ਼ਰ ਆ ਰਹੀ ਹੈ। ਹਾਕੀ ਟੀਮ ਨੇ ਭੰਗੜੇ ਪਾਏ ਨੇ, ਤਿਰੰਗਾ ਲਹਿਰਾਇਆ ਜਾਂਦਾ ਹੈ, ਡਾਂਸ ਕੀਤਾ ਜਾਂਦਾ ਹੈ। ਹਰ ਇੱਕ ਵੱਲੋਂ ਇਹਨਾਂ ਨੂੰ ਵਧਾਈ ਦਿੱਤੀ ਜਾ ਰਹੀ ਹੈ ਕਿ ਦੇਸ਼ ਨੂੰ ਪੈਰਿਸ ਓਲੰਪਿਕ ਦੇ ਵਿੱਚ ਇਹਨਾਂ ਨੇ ਮੈਡਲ ਦਿਵਾਇਆ। ਹਰੇਕ ਟੀਮ ਮੈਂਬਰ ਦੇ ਘਰ ਇਸ ਸਮੇਂ ਜਸ਼ਨ ਦਾ ਮਾਹੌਲ ਹੈ। ਪਰਿਵਾਰਕ ਮੈਂਬਰ ਖੁਸ਼ ਨੇ, ਮੂੰਹ ਮਿੱਠਾ ਕਰਾ ਰਹੇ ਨੇ, ਆਪਣੇ ਬੱਚੇ ਤੇ ਮਾਣ ਮਹਿਸੂਸ ਕਰ ਰਹੇ ਨੇ ਕਿ ਦੇਸ਼ ਦੇ ਲਈ ਮਾਣ ਵਧਾਉਣ ਵਾਲੀ ਗੱਲ ਹੈ, ਕਿਉਂਕਿ ਹਾਕੀ ਦੇ ਵਿੱਚ ਇੱਕ ਵਾਰ ਫਿਰ ਤੋਂ ਮੈਡਲ ਜਿੱਤਿਆ ਭਾਰਤ ਨੇ। ਔਰ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਹਾਕੀ ਟੀਮ ਕਿਸ ਕਦਰ ਖੁਸ਼ ਹੈ। ਹਰੇਕ ਸਿਆਸਤਦਾਨ ਇਹਨਾਂ ਨੂੰ ਵਧਾਈ ਤਾਂ ਦੇ ਰਿਹਾ, ਪਰ ਇਹਨਾਂ ਦੇ ਚਿਹਰੇ ਦੀ ਖੁਸ਼ੀ ਇੱਕ ਵੱਖਰੀ ਖੁਸ਼ੀ ਜਿਹੜੀ ਤੁਸੀਂ ਮਹਿਸੂਸ ਕਰ ਸਕਦੇ ਹੋ। ਤੁਸੀਂ ਵੀ ਕਮੈਂਟ ਕਰਕੇ ਇਹਨਾਂ ਨੂੰ ਵਧਾਈ ਜ਼ਰੂਰ ਦਿਓ।